ਇਸ ਸਾਲ ਕਣਕ ਦੀ ਫਸਲ ਦੇ ਵਿੱਚ ਗਰੋਥ ਨੂੰ ਲੈ ਕੇ ਸਰ੍ਹੋਂ ਦਾ ਤੇਲ, ਖਲ ਦਾ ਬੜਾ ਰੌਲਾ ਪਿਆ ਹੋਇਆ। ਮੈਨੂੰ ਸਮਝ ਨਹੀਂ ਆਉਂਦੀ ਇਹ ਕਣਕ ਦੀ ਫਸਲ ਹੈ ਕਿ ਮੱਝ ਹੈਗੀ, ਵੀ ਆਪਾਂ ਇਹਨੂੰ ਖਲ ਪਾਈ ਜਾਵਾਂਗੇ ਵੀ ਇਹ ਵੀ ਦੁੱਧ ਵਧਾਈ ਜਾਊਗੀ, ਜਾਂ ਆਪਾਂ ਸਰ੍ਹੋਂ ਦਾ ਤੇਲ ਪਾ ਲਾਂਗੇ ਕੁਛ ਹੋਰ ਹੋ ਜਾਊਗਾ। ਜਿਹੜੇ ਫਾਰਮਰ ਨੂੰ ਜਿੱਥੇ ਵੀ ਕਿਤੇ ਗੱਲ ਚੱਲਦੀ ਆ, ਬਾਈ ਸਰ੍ਹੋਂ ਦਾ ਤੇਲ ਅਤੇ ਖਲ ਪਾ ਲਈਏ। ਮੈਂ ਸੋਚ ਲੈਂਦਾ ਯਾਰ, ਪਤਾ ਨਹੀਂ ਯਾਰ ਕੀ ਆਪਣੇ ਕਿਸਾਨਾਂ ਦੇ ਇੰਨਾ ਸੋਸ਼ਲ ਮੀਡੀਆ ਦੇ ਪ੍ਰਤੀ ਇੰਨਾ ਖੂਬ ਪ੍ਰਚਾਰ ਬੋਲਿਆ ਜਾ ਰਿਹਾ, ਸਰ੍ਹੋਂ ਦਾ ਤੇਲ ਪਾ ਲਓ, ਖਲ ਪਾ ਲਓ। ਜੇ ਕਿਸੇ ਨੂੰ ਕੋਈ ਛੋਟੇ ਤੱਤ ਜਿੰਕ, ਮੈਗਨੀਜ਼, ਲੋਹਾ, ਸਲਫਰ, ਜਿੰਕ ਕਹਿੰਦੇ ਆ, ਇਹ ਤਾਂ ਕਿਸੇ ਨੇ ਪਾਉਣਾ ਨਹੀਂ। ਆਪਣੇ ਕਿਸਾਨ ਵੀਰ ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਕੋਈ ਸਰ੍ਹੋਂ ਦਾ ਤੇਲ ਚੱਕੀ ਫਿਰਦਾ, ਕੋਈ ਖਲ ਚੱਕੀ ਫਿਰਦਾ, ਕੋਈ ਫਟਕੜੀ ਚੱਕੀ ਫਿਰਦਾ। ਇਹ ਚੀਜ਼ਾਂ ਕੰਮ ਕਿੱਥੇ ਕਰਦੀਆਂ ਨੇ? ਕੀ ਇਹ ਜਿੰਕ, ਮੈਗਨੀਜ਼, ਲੋਹੇ ਦਾ ਕੰਮ ਕਰਨਗੀਆਂ, ਸਲਫਰ ਦਾ ਕੰਮ ਕਰਨਗੀਆਂ? ਵਿੱਚ ਕਿਸਾਨ ਭਰਾ ਕਹੀ ਜਾਂਦੇ ਆ, 3-3 4-4 ਮਹੀਨੇ ਪੁਰਾਣੀ ਜਿਹੜੀ ਦਹੀਂ ਹੈ ਉਹਦੇ ਵਿੱਚ ਗੁੜ ਰਲਾ ਦਿਓ, ਉਹ ਯੂਰੀਆ ਦਾ ਕੰਮ ਕਰੂਗਾ। ਜੇ ਇਹ ਚੀਜ਼ਾਂ ਕੰਮ ਕਰਨਗੀਆਂ ਫਿਰ ਤੁਸੀਂ ਯੂਰੀਆ ਦਾ ਮਗਰ ਕਾਹਤੋਂ ਭੱਜਦੇ ਹੋ? ਫਿਰ ਤੁਸੀਂ ਇਹਨਾਂ ਚੀਜ਼ਾਂ ਨੂੰ ਵਰਤ ਲਿਆ ਕਰੋ। ਅੱਜ ਇਹਦੇ ਉੱਪਰ ਮੈਂ ਚਰਚਾ ਕਰਾਂ ਕਿਉਂਕਿ ਪਿਛਲਾ ਹਫ਼ਤਾ ਸ਼ਹੀਦੀ ਹਫ਼ਤਾ ਸੀਗਾ, ਉਹਨਾਂ ਦਿਨਾਂ ਦੇ ਵਿੱਚ ਆਪਾਂ ਕੋਈ ਜਿਹੜੀ ਵੀਡੀਓ ਨਹੀਂ ਪਾਈ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਆਪਣਾ ਇਹਨਾਂ ਗੱਲਾਂ ਦੇ ਪ੍ਰਤੀ ਮਨ ਨਹੀਂ ਹੁੰਦਾ। ਅਤੇ ਹੁਣ ਜਨਵਰੀ ਦਾ ਮਹੀਨਾ, ਅੱਜ 1 ਜਨਵਰੀ ਹੈ, ਨਵਾਂ ਸਾਲ ਹੈ, ਨਵੇਂ ਸਾਲ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਆਸ ਕਰਦੇ ਵੀ ਨਵਾਂ ਸਾਲ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਹੋਵੇ। ਹੁਣ ਕਣਕ ਦੀ ਫਸਲ ਇਹਨਾਂ ਦਿਨਾਂ ਦੇ ਵਿੱਚ ਜਿਹਦੀ ਕਣਕ ਦੀ ਫਸਲ ਪੀਲੀ ਪੈ ਗਈ ਉਹ ਪੀਲੀ ਹੀ ਰਹਿਣੀ ਹੈ, ਕਿਉਂਕਿ 15-20 ਜਨਵਰੀ ਤੱਕ ਮੌਸਮ ਖੁੱਲ੍ਹਣਾ ਨਹੀਂ ਹੈਗਾ। ਜਿਹਦੇ ਕਿਸੇ ਦੇ ਗੁੱਲੀ ਡੰਡਾ ਵੱਡਾ ਹੋਈ ਜਾਂਦਾ, ਚੌੜੇ ਪੱਤੇ ਵਾਲਾ ਪਾਲਕ, ਬਾਥੂ, ਜੰਗਲੀ ਪਾਲਕ, ਹਿਰਨਖੁਰੀ ਜਾਂ ਮੈਨਾ ਮੈਨੀ, ਜਿੰਨੇ ਵੀ ਚੌੜੇ ਪੱਤੇ ਵਾਲੇ ਆ ਜਾਂ ਗੁੱਲੀ ਡੰਡਾ ਜਿੰਨਾ ਵੱਡਾ ਹੋਈ ਜਾਊਗਾ, ਕਿਉਂਕਿ ਹੁਣ ਇਹਦੇ ਵਿੱਚ ਯੂਰੀਆ ਦਾ ਪਾਉਣ ਜ਼ਿਮੀਂਦਾਰ ਰੁਕ ਨਹੀਂ ਸਕਦਾ। ਤੱਤਾਂ ਵਾਲੀ ਸਪਰੇਅ ਜਦੋਂ ਕਰਨ ਨੂੰ ਕਹਿੰਦੇ ਆ, ਜਦੋਂ ਕਹਿਣਾ ਬਾਈ ਇਹਨੂੰ ਕੋਰ ਪਾਣ 'ਤੇ ਕਰ ਲਓ, ਧੁੱਪਾਂ ਨੇ ਹੁਣ ਕਰ ਲਓ, ਉਦੋਂ ਆਪਾਂ ਨੇ ਕਰਨੀਆਂ ਨਹੀਂ। ਹੁਣ ਆਪਾਂ ਉਹਨਾਂ ਚੀਜ਼ਾਂ ਦੇ ਵੱਲ ਭੱਜੀ ਜਾਂਦੇ ਹਾਂ, ਕਿਉਂਕਿ ਚਾਹੇ ਕੋਈ ਹਰਬੀਸਾਈਡ ਹੈ, ਚਾਹੇ ਕੋਈ ਤੁਹਾਡੀ ਤੱਤਾਂ ਵਾਲੀ ਸਪਰੇਅ ਹੈ, ਚਾਹੇ ਜਿੰਕ ਹੈ, ਮੈਗਨੀਜ਼ ਹੈ, ਲੋਹਾ ਹੈ, ਇਹ ਸਪਰੇਹਾਂ ਧੁੱਪ ਦੇ ਵਿੱਚ ਕੰਮ ਕਰਦੀਆਂ ਨੇ। ਅੱਜ ਕੱਲ੍ਹ ਵਾਲੇ ਮੌਸਮ ਵਿੱਚ ਕੋਈ ਦਵਾਈ ਨਹੀਂ ਕੰਮ ਕਰਦੀ। ਦਵਾਈ ਕਰ ਲੈਂਦੇ ਹੋ, ਫਿਰ ਚੌਥੇ ਦਿਨ ਪੰਜਵੇਂ ਦਿਨ ਉਲਾਂਭਾ ਦਿੰਦੇ ਹੋ ਜਿੰਨਾਂ ਤੋਂ ਦਵਾਈ ਲਿਆ ਕੇ ਬਾਈ ਤੁਹਾਡੀ ਦਵਾਈ ਨੇ ਕੰਮ ਨਹੀਂ ਕਰਿਆ। ਦਵਾਈ ਕੰਮ ਕਿਵੇਂ ਕਰੂ, ਕਿਉਂਕਿ ਮੌਸਮ ਹੀ ਨਹੀਂ ਹੈਗਾ। ਕਣਕ ਦੀ ਫਸਲ ਵਿੱਚ ਛੋਟੇ ਛੋਟੇ ਤੱਤ ਨੇ, ਜੇ ਆਪਾਂ ਇਹਨਾਂ ਨੂੰ ਜਿੰਨਾ ਕਿਸਾਨ ਭਰਾਵਾਂ ਨੇ ਬਿਜਾਈ ਸਮੇਂ ਬੈਂਟੋਨਾਈਟ ਸਲਫਰ ਪਾਇਆ ਗਾ, ਉਹਨਾਂ ਦੇ ਪਹਿਲੇ ਪਾਣੀ ਨਾਲ ਜ਼ਿਆਦਾ ਲੱਗਣ ਨਾਲ ਜਾਂ ਘੱਟ ਲੱਗਣ ਨਾਲ ਕਣਕ ਦੀ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਈ। ਜਿੰਨਾ ਜ਼ਮੀਨਾਂ ਦੇ ਵਿੱਚ ਪਾਣੀ ਜ਼ਿਆਦਾ ਭਰ ਕੇ ਖੜ੍ਹਾਉਂਦੇ ਹਾਂ ਜਾਂ ਪਾਣੀ ਜ਼ਿਆਦਾ ਦੇਰ ਲਈ ਖੜ੍ਹਦਾ, ਉਹ ਕਣਕਾਂ ਪੀਲੀਆਂ ਪੈ ਚੁੱਕੀਆਂ ਨੇ। ਹੁਣ ਤਾਂ ਕੁਛ ਮਰਜ਼ੀ ਕਰੀ ਚੱਲੋ, ਜਨਵਰੀ ਦਾ ਮਹੀਨਾ ਚਾਹੇ ਇਹਦੇ ਵਿੱਚ ਰੋਜ਼ ਜ਼ਿੰਕ ਮੈਗਨੀਜ਼ ਕਰੀ ਚੱਲੋ, ਰੋਜ਼ ਖਲ ਪਾਈ ਚੱਲੋ, ਰੋਜ਼ ਸਰ੍ਹੋਂ ਦਾ ਤੇਲ ਪਾਈ ਚੱਲੋ, ਤੁਹਾਡੀ ਕਣਕ ਨੇ ਰੰਗ ਨਹੀਂ ਵਟਾਉਣਾ, ਕਿਉਂਕਿ ਜਿੰਨਾ ਚਿਰ ਧੁੱਪ ਨਹੀਂ ਲੱਗਦੀ। ਜਦੋਂ ਧੁੱਪ ਲੱਗਣੀ ਆ ਉਦੋਂ ਆਪਾਂ ਇਹਦੇ ਵਿੱਚ ਜ਼ਿੰਕ, ਮੈਗਨੀਜ਼, ਲੋਹਾ, ਸਲਫਰ ਇਹਨਾਂ ਚੀਜ਼ਾਂ ਨੂੰ ਆਪਾਂ ਵਰਤਾਂਗੇ। ਹੁਣ ਸਰ੍ਹੋਂ ਦੇ ਤੇਲ ਦੀ ਗੱਲ ਹੈ, ਸਰ੍ਹੋਂ ਦਾ ਤੇਲ, ਸਰ੍ਹੋਂ ਦੀ ਖਲ ਅਤੇ ਫਟਕੜੀ ਇਹ ਕੰਮ ਕੀ ਕਰਦੀ ਹੈ? ਫਟਕੜੀ ਹੈ ਜਿਹੜੀ ਜ਼ਮੀਨ ਦਾ pH level set ਕਰ ਦਿੰਦੀ ਹੈ। ਜਿਹੜੀ ਖੁਰਾਕ ਪਈ ਹੁੰਦੀ ਹੈ ਉਹ ਖੁਰਾਕ ਬੂਟਾ ਲੈ ਲੈਂਦਾ। ਸਰ੍ਹੋਂ ਦਾ ਤੇਲ ਅਤੇ ਖਲ ਕੀ ਕਰਦੀ ਹੈ? ਜ਼ਮੀਨ ਦਾ ਜਿਹੜਾ ਜੈਵਿਕ ਮਾਦਾ ਹੁੰਦਾ ਉਹਨੂੰ ਵਧਾ ਦਿੰਦੀ ਹੈ। ਜੈਵਿਕ ਮਾਦਾ ਉਹਦੇ ਵਿੱਚ ਬੈਕਟੀਰੀਆ ਵੱਧ ਜਾਂਦੇ ਨੇ, ਉਹਦੇ ਨਾਲ ਜਿੰਨੀ ਖੁਰਾਕ ਪਈ ਹੁੰਦੀ ਬੂਟਾ ਕੈਪਚਰ ਕਰ ਲੈਂਦਾ। ਆਹ ਕੰਮ ਹੈ, ਕੋਈ ਹੋਰ ਕੋਈ ਇਹਦੇ ਵਿੱਚ ਕੁਛ ਭਰਿਆ ਨਹੀਂ ਹੋਇਆ ਹੈਗਾ। ਆਪਣੇ ਕਿਸਾਨ ਭਰਾ ਤੇਲ ਮਗਰ ਉੱਡ ਰਹੇ ਨੇ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਸੂਣ ਵਾਲੀ ਮੱਝ ਹੁੰਦੀ ਹੈ, ਇਹਨੂੰ ਵੀ ਸਰ੍ਹੋਂ ਦਾ ਤੇਲ ਚਾਲੀ ਚਲੋ ਵੀ ਇਹ ਦੁੱਧ ਵਾਜੂਗੀ, ਜਾਂ ਖਲ ਪਾ ਦਿਓ ਇਹ ਦੁੱਧ ਵਾਜੂਗੀ। ਹੁਣ ਕਿਸਾਨ ਕਹਿ ਰਿਹਾ ਬਾਈ ਸਰ੍ਹੋਂ ਦਾ ਤੇਲ ਅਤੇ ਖਲ ਪਾਉਣ ਨਾਲ 70-75 ਮਣ ਝਾੜ ਬਣ ਜੂਗਾ। ਨਹੀਂ ਬਣਦਾ, 50 ਮਣ ਵੀ ਨਹੀਂ ਬਣਦਾ ਹੈਗਾ। ਆਪਦੀ ਜ਼ਮੀਨ ਦੇਖੋ ਵੀਰੇ, ਹੁਣ ਧੁੱਪਾਂ ਜੇ ਕਿਤੇ ਲੱਗਦੀ ਹੈ ਜ਼ਿੰਕ ਮੈਗਨੀਜ਼ ਦੀ ਸਪਰੇਅ ਕਰ ਸਕਦੇ ਹੋ। ਜੇ ਨਹੀਂ ਸਪਰੇਅ ਕਰਨੀ, 2 ਕਿਲੋ DAP, 2 kilo urea, kilo 'ਚ ਲੀਟਰ ਜ਼ਿੰਕ, 100 ਗ੍ਰਾਮ 'ਚ ਲੀਟਰ ਜ਼ਿੰਕ ਜਾਂ ਕਿਲੋ ਜਾਂ 33% ਜਾਂ 21% ਕਿਲੋ ਜ਼ਿੰਕ ਤੁਸੀਂ ਪਾ ਕੇ ਸਪਰੇਅ ਕਰੋ। ਦਲਾਲ ਘੋਲ ਬਣਾ ਲਓ, 2 ਦਿਨ ਪਹਿਲਾਂ DAP ਨੂੰ ਘੋਲ ਬਣਾ ਕੇ ਰੱਖ ਲਓ, ਉਹਦੀ ਚੰਗੀ ਤਰ੍ਹਾਂ ਤੁਸੀਂ ਜਿਹੜੀ ਸਪਰੇਅ ਕਰ ਲਓ, ਕਿਉਂਕਿ ਤੱਤਾਂ ਦੀ ਲੋੜ ਆ। ਛੋਟੇ ਛੋਟੇ ਤੱਤ ਜੇ ਆਪਾਂ ਪੂਰੇ ਕਰਾਂਗੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਕੋਰ ਪਾਣ ਦੇ ਉੱਪਰ ਜਿਹੜੇ ਕਿਸਾਨ ਭਰਾਵਾਂ ਨੇ ਦੋ ਦੋ ਤਿੰਨ ਤਿੰਨ ਸਪਰੇਹਾਂ ਮੈਗਨੀਜ਼ ਦੀਆਂ ਕਰ ਰੱਖੀਆਂ ਨੇ, ਇੱਕ ਸਪਰੇਅ ਕੋਰ ਪਾਣ 'ਤੇ, ਦੋ ਤੋਂ ਬਾਅਦ ਪਾਣੀ ਲਾਉਣ ਤੋਂ ਪਹਿਲਾਂ, ਕਿਉਂਕਿ ਨਵੰਬਰ ਦੇ ਵਿੱਚ ਕਣਕ ਬੀਜਦੇ ਹਾਂ ਆਪਾਂ, ਦਸੰਬਰ ਦੇ 10-15 ਦਸੰਬਰ ਤੱਕ ਜਿਹੜੀ ਮੌਸਮ ਵਧੀਆ ਹੁੰਦਾ, ਸੈੱਟ ਹੁੰਦਾ, ਕਿਉਂਕਿ 20-22 ਦਸੰਬਰ ਤੋਂ ਬਾਅਦ ਜਿਹੜੀ ਧੁੰਦ ਤਰੇਲ ਫੁੱਲ ਪੈਂਦੇ, ਸ਼ਹੀਦੀ ਦਿਹਾੜੇ ਚੱਲ ਪੈਂਦੇ ਆ, ਉਹਨਾਂ ਦਿਨਾਂ ਦੇ ਵਿੱਚ ਮੌਸਮ ਵਿਗੜ ਜਾਂਦਾ, ਕਿਉਂਕਿ ਸਿੱਲਾ ਮੌਸਮ ਬਣ ਜਾਂਦਾ। ਹੁਣ ਨਾ ਇਸ ਮੌਸਮ ਦੇ ਵਿੱਚ ਨਾ ਤਾਂ ਕੋਈ ਸਪਰੇਅ ਕੰਮ ਕਰ, ਚਾਹੇ ਕੋਈ ਤੱਤਾਂ ਵਾਲੀ ਸਪਰੇਅ ਕਰ ਦਿਓ, ਚਾਹੇ ਤੁਸੀਂ ਗੁੱਲੀ ਡੰਡੇ ਬਾਥੂ ਵਾਲੀ ਸਪਰੇਅ ਕਰ ਦਿਓ, ਕੋਈ ਨਹੀਂ ਕੰਮ ਕਰਦੀ ਜਿੰਨਾ ਚਿਰ ਧੁੱਪ ਨਹੀਂ ਨਿਕਲਦੀ। ਜਿੰਨਾ ਕਿਸਾਨ ਭਰਾਵਾਂ ਨੇ ਇਹ ਚੀਜ਼ਾਂ ਕਰੀਆਂ ਹੋਈਆਂ ਨੇ, ਉਹਨਾਂ ਦੇ ਰਿਜ਼ਲਟ ਉਹਨਾਂ ਕਿਸਾਨ ਭਰਾਵਾਂ ਨੂੰ ਜਿਹੜੇ ਦਿਖ ਰਹੇ ਨੇ। ਹੁਣ ਤਾਂ ਬਸ ਇੱਕ ਯੂਰੀਆ ਪੂਰੀ ਕਰੀ ਚੱਲੋ। ਯੂਰੀਏ ਵਿੱਚ ਜੇ ਕੁਛ ਰਲਾ ਕੇ ਡੇਗਣਾ, ਹਿਊਮਿਕ ਐਸਿਡ ਰਲਾ ਕੇ ਡੇਗਣਾ, ਸਲਫਰ ਰਲਾ ਕੇ ਡੇਗਣਾ ਜਾਂ ਟਰਾਈਕੋਂਟਰਾਨੋਲ ਰਲਾ ਕੇ ਡੇਗਣੀ, ਇਹਨਾਂ ਚੀਜ਼ਾਂ ਨੂੰ ਤੁਸੀਂ ਡੇਗ ਸਕਦੇ ਹੋ, ਛਿੱਟਾ ਦੇ ਸਕਦੇ ਹੋ। ਪਰ ਜਿਹੜੇ ਤੁਸੀਂ ਆਹ ਸੋਸ਼ਲ ਮੀਡੀਆ ਦੇ ਮਗਰ ਲੱਗਦੇ ਹੋ, ਖਲ ਪਾ ਲਓ, ਫਲਾਨਾ ਪਾ ਲਓ, ਧਮਕਾ ਪਾ ਲਓ, ਕੁਛ ਨਹੀਂ ਕਰਨਾ। ਜਿਹੜਾ ਕੰਮ ਤੱਤਾਂ ਨੇ ਕਰਨਾ, ਜਿਹੜਾ ਕੰਮ ਯੂਰੀਆ ਨੇ ਕਰਨਾ, ਉਹ ਯੂਰੀਆ ਕਰੂ। ਜਿਹੜਾ ਕੰਮ ਜ਼ਿੰਕ ਨੇ ਕਰਨਾ, ਜ਼ਿੰਕ ਕਰੂ, ਉਹ ਖਲ ਨਹੀਂ ਕਰਦੀ। ਜਿਹੜਾ ਕੰਮ ਮੈਗਨੀਜ਼ ਨੇ ਕਰਨਾ, ਕੈਲਸ਼ੀਅਮ ਨੇ ਕਰਨਾ, NPK ਨੇ ਕਰਨਾ, ਉਹ ਕੰਮ ਖਲ ਨਹੀਂ ਕਰਦੀ। ਮੇਰੇ ਕਿਸਾਨ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਆਪਦੀ ਜ਼ਮੀਨ ਦੇ ਹਿਸਾਬ ਦੇ ਨਾਲ ਆਪਦੀ ਕਰੋਪ ਪ੍ਰੈਕਟਿਸ ਕਰਿਆ ਕਰੋ, ਨਾ ਸਾਡੇ ਮਗਰ ਲੱਗਿਆ ਕਰੋ। ਇਹ ਤਾਂ ਜਿਹਦੇ 60,000 ਮਿੰਟ ਪੂਰੇ ਹੋ ਜਾਂਦੇ ਨੇ, ਉਹ ਡਾਲਰ ਕਮਾਉਣੇ ਸਟਾਰਟ ਕਰ ਦਿੰਦਾ। ਆਪਣਾ ਮਨ ਦੁਖੀ ਹੁੰਦਾ। ਮੈਂ ਵੀਡੀਓ ਰੋਕ ਕੇ ਤਾਂ ਪਾਉਣਾ ਜਦੋਂ ਮੈਨੂੰ ਕਿਸਾਨਾਂ ਦੇ ਮੈਂ ਪਿਛਲੇ 28 ਦਿਨਾਂ ਦੇ ਵਿੱਚ 5 ਵੀਡੀਓ ਪਾਈਆਂ ਨੇ। ਕਿਉਂ ਨਹੀਂ ਪਾਈਆਂ? ਰੋਜ਼ ਪਾ ਕੇ ਕਿਸਾਨਾਂ ਨੂੰ ਆਪਾਂ ਬੇਵਕੂਫ ਜਿਹੜਾ ਬਣਾ ਸਕਦੇ ਹਾਂ। ਧੰਨਵਾਦ।